ਆ ਵੀ ਜਾਨਵਰ ਰੱਖੇ ਵੇ ਆਪਣੇ ਫਾਰਮ ਤੇ। ਆ ਗੱਭਰੂ ਨੌਜਵਾਨ ਜਮਾਂ ਹੀ ਹੰਭ ਗਿਆ, ਬੀਤ ਹੀ ਗਿਆ।
ਉਹ ਕਹਿੰਦਾ ਵਿੱਚ ਪਵਾਣੀ।
ਆ ਲਿਮਕਣ ਦਾ 10 ਫੁੱਟ ਆ ਗਿਆ ਆਪਣਾ। ਆ ਬੰਦੇ ਬੈਠੇ ਆ ਪਰਦੇਸੀ ਆਦਮੀ। ਉਹ ਸ਼ੈੱਡ ਆ ਗਿਆ ਆਪਣਾ। ਆ ਇਹਨਾਂ ਨੂੰ ਦਿੱਤਾ ਵਾ। ਇਹ ਜਾਨਵਰ ਕਾਹਦੇ ਆ, ਸੋਹਣੇ ਵੀ ਬਹੁਤ ਲੱਗਦੇ ਆ, ਵੱਡੀਆਂ ਕੰਬਾਈਨਾਂ ਹੀ ਆ। ਇੰਨਾ ਝੋਨਾ ਖਾਂਦੀਆਂ ਜਦੋਂ ਬਾਹਰ ਨਿਕਲ ਜਾਂਦੀਆਂ, ਜਿੰਨਾ ਵੀ ਕਹਦੇ। ਜਾਨਵਰ ਹੋਰ ਵੀ ਆਪਣੇ ਰੱਖੇ ਵੀ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਆਹ ਲੁਕੇ ਬੈਠੇ ਆ, ਲੁਕੇ ਖੱਡਾਂ ਖੁੱਡਾਂ ਚ। ਆ ਜਾ ਓਏ, ਆ ਜਾ ਬਾਹਰ, ਭੱਜੂਗਾ। ਦੇਖੋ, ਬਹੁਤ ਪਿਆਰੇ ਜਾਨਵਰ ਆ, ਖਾਸੇ ਆ ਇਹ, ਅੱਡੋ ਅੱਡੀ ਬੈਠੇ ਹੋਣਗੇ। ਦਿਖਾਉਂਦੇ ਆ ਤੁਹਾਨੂੰ ਸਾਰੇ ਹੀ ਕਿੱਥੇ ਆ। ਚੱਲ ਲੁਕ ਜਾਓ, ਲੁਕ ਜਾਓ। ਆ ਫਿਰਦੇ ਆ ਅੱਧੇ। ਆ ਫਿਰਦੇ ਆ। ਆ ਆ ਗਈ। ਇੱਕ ਆਪਣਾ ਪਿੰਡ ਸ਼ੈੱਡ ਆ, ਕੁਛ ਸੰਦ ਆਪਣੇ ਆ ਖੜੇ ਆ। ਤੂੜੀ ਦਾ ਭਰਿਆ ਵਾ ਇਹ ਸਾਰਾ। ਆਪਣੇ ਮੁਰਗੀਆਂ ਵਾਲੇ ਖੁੱਡੇ ਆ। ਮੁਰਗੀਆਂ ਕੁੱਤਾ ਹੀ ਖਾ ਗਿਆ ਸਾਰੀਆਂ। ਆਹ ਕੁੱਤਿਆਂ ਵਾਲੇ ਆ। ਆ ਪਰਦੇਸੀ ਫਿਰਦੇ ਆ। क्यों, कैसा है?
बहुत अच्छा है।
ਬਹੁਤ ਅੱਛਾ ਹੈ।
हाँ।
24 ਘੰਟੇ ਲਾਈਟ ਆ ਇਹਨਾਂ ਨੂੰ, ਨਜ਼ਾਰੇ ਨਾਲ ਰਹਿੰਦੇ ਆ ਇੱਥੇ। ਕੀ ਬਣਾਉਂਦੇ ਆ ਹੁਣ?
आइए, आप सब भी रोटी खाइए।
ਰੋਟੀ ਖਾਣ ਨੂੰ ਕਹਿੰਦੇ ਆ ਵਿਚਾਰੇ, ਦੇਖ ਲੈ, ਆ ਬੈਠੇ ਆ। ਆਹ ਜਾਨਵਰ ਬਹੁਤ ਭੈੜਾ ਹੈ ਕਰ।